ਛੱਜ ਓਹਲੇ ਛਾਨਣੀ, ਪਰਾਤ ਓਹਲੇ ਤਵਾ ਵੇ। ਨਾਨਕਿਆਂ ਦਾ ਮੇਲ ਵੇਖੋ, ਸੂਰੀਆਂ ਦਾ ਰਵਾ ਵੇ।
ਛੱਜ ਓਹਲੇ ਛਾਨਣੀ, ਪਰਾਤ ਓਹਲੇ ਗੁੱਛੀ ਵੇ। ਆ ਦਾਦਕਿਆਂ ਦਾ ਮੇਲ ਵੇਖੋ, ਸਭੇ ਰੰਨਾਂ ਲੁੱਚੀ ਵੇ।
ਛੱਜ ਓਹਲੇ ਛਾਨਣੀ, ਪਰਾਤ ਓਹਲੇ ਆਲੂ ਵੇ। ਕਿੱਧਰ ਗਈਆਂ ਨਾਨਕੀਆਂ? ਨਾਨਕਿਆਂ ਦੀ ਰੰਨਾਂ ਵੇਖੋ ਸਾਰੀਆਂ ਹੀ ਚਾਲੂ ਵੇ।
ਛੱਜ ਓਹਲੇ ਛਾਨਣੀ, ਪਰਾਤ ਓਹਲੇ ਖੇਡਾਂ ਵੇ। ਓਏ ਛੱਜ ਓਹਲੇ ਛਾਨਣੀ, ਪਰਾਤ ਓਹਲੇ ਖੇਡਾਂ ਵੇ। ਦਾਦਕਿਆਂ ਦਾ ਮੇਲ ਦੇਖੋ, ਸਭੇ ਰੰਨਾਂ ਭੇਡਾਂ ਵੇ।
ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ। ਮਾਂ ਤੇਰੀ ਨੂੰ ਲੈ ਗਏ ਡਾਕੂ, ਤੈਨੂੰ ਕਰਨ ਕਸਾਈ। ਨੀ ਬਹਿ ਜੀ ਚੁੱਪ ਕਰਕੇ, ਹੁਣ ਬੋਲੀ ਨਾ ਪਾਈਂ, ਨੀ ਬਹਿ ਜੀ ਚੁੱਪ ਕਰਕੇ।
ਬੋਲੀ ਨਾ ਪਾਈਂ ਨੀ ਬਹਿ ਜਾ ਚੁੱਪ ਕਰਕੇ।
ਹੁਣ ਬੋਲੀ ਨਾ ਪਾਈਂ ਨੀ ਬਹਿ ਜੀ ਚੁੱਪ ਕਰਕੇ।
ਬੋਲੀ ਨਾ ਪਾਈਂ ਨੀ ਬਹਿ ਜਾ ਚੁੱਪ ਕਰਕੇ।
ਹੁਣ ਬੋਲੀ ਨਾ ਪਾਈਂ ਨੀ ਬਹਿ ਜਾ ਚੁੱਪ ਕਰਕੇ।
ਬੋਲੀ ਨਾ ਪਾਈਂ ਨੀ ਬਹਿ ਜਾ ਚੁੱਪ ਕਰਕੇ।
ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ।
ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ।
ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ।
ਲੱਡੂ ਖਾਧੇ।